ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਸੜਕਾਂ ਤੇ ਗੰਦਾ ਪਾਣੀ ਇਕੱਠਾ ਹੋ ਗਿਆ ਹੈ ਤੇ ਗੰਦਾ ਪਾਣੀ ਕਾਫੀ ਦਿਨਾਂ ਤੋਂ ਸੜਕਾਂ ਤੇ ਖੜਾ ਹੈ, ਜਿਸ ਦੇ ਚੱਲਦਿਆਂ ਕਿ ਬਿਮਾਰੀਆਂ ਫੈਲਣ ਦਾ ਖਤਰਾ ਹੁਣ ਸਥਾਨਕ ਲੋਕਾਂ ਨੂੰ ਸਤਾ ਰਿਹਾ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਕਿਸ਼ਤੀਆਂ ਦੇ ਵਿੱਚ ਮਜ਼ੇ ਲੈ ਕੇ ਵਾਪਸ ਚਲੇ ਜਾਇਆ ਜਾਂਦਾ ਹੈ। ਲੋਕ ਗੰਦੇ ਪਾਣੀ ਦੇ ਵਿੱਚ ਪਰੇਸ਼ਾਨ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਗੰਦਾ ਪਾਣੀ ਕਾਫੀ ਦਿਨਾਂ ਤੋਂ ਖੜਿਆ ਹੋਇਆ, ਪ੍ਰਸ਼ਾਸਨ ਦੇ ਵੱਲੋਂ ਇਸ ਦੀ ਨਿਕਾਸੀ ਦੇ ਕੋਈ ਪ੍ਰਬੰਧ ਨਹੀਂ ਕੀਤੇ ਜਾ ਰਹੇ। ਗੰਦੇ ਪਾਣੀ ਦੇ ਕਾਰਨ ਬਿਮਾਰੀਆਂ ਫੈਲ ਰਹੀਆਂ ਨੇ, ਕਈ ਲੋਕ ਬਿਮਾਰ ਪੈ ਚੁੱਕੇ ਨੇ। ਉਹਨਾਂ ਕਿਹਾ ਹੈ ਕਿ ਕੁਝ ਦਿਨਾਂ ਪਹਿਲਾਂ ਕਿਸ਼ਤੀਆਂ ਦੇ ਵਿੱਚ ਬੈਠ ਕੇ ਇਸ ਪਾਣੀ ਦਾ ਪ੍ਰਸ਼ਾਸਨ ਨੇ ਜਾਇਜ਼ਾ ਤਾਂ ਲਿਆ, ਪਰ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਇਹ ਪਾਣੀ ਕੱਢਣ ਦੇ ਲਈ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਦੇ ਚੱਲਦਿਆਂ ਹੁਣ ਉਹਨਾਂ ਨੂੰ ਖੁਦ ਇਹ ਪਾਣੀ ਕੱਢਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਦੂਜੇ ਪਾਸੇ ਕਾਰਜ ਸਾਧਕ ਅਫਸਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗੰਦੇ ਪਾਣੀ ਨੂੰ ਕੱਢਣ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਤਾਂ ਸਫਾਈ ਸੇਵਕਾਂ ਅਤੇ ਸੀਵਰੇਜ ਬੋਰਡ ਦੇ ਕਰਮਚਾਰੀਆਂ ਦੀ ਹੜਤਾਲ ਹੋਣ ਦੇ ਕਾਰਨ ਉਹਨਾਂ ਦਾ ਕਹਿਣਾ ਹੈ ਕਿ ਪਾਣੀ ਕੱਢਣ 'ਚ ਦਿੱਕਤ ਆ ਰਹੀ ਹੈ। ਸੀਵਰੇਜ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਕਰਵਾਏ ਜਾਣ ਦੀ ਜ਼ਿੰਮੇਵਾਰੀ ਸੀਵਰੇਜ ਬੋਰਡ ਦੀ ਹੈ ਤੇ ਕਾਰਜ ਸਾਧਕ ਅਫਸਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਟੀਮ ਲਗਾ ਕੇ ਜਲਦ ਤੋਂ ਜਲਦ ਪਾਣੀ ਦੀ ਨਿਕਾਸੀ ਕਰਵਾ ਦਿੱਤੀ ਜਾਵੇਗੀ।
ਲਗਾਤਾਰ ਮੀਂਹ ਪਈ ਜਾਂਦੇ ਨੇ ਜੀ, ਪਾਣੀ ਨਿਕਲਦਾ ਨਹੀਂ। ਮੇਰੇ ਮਕਾਨ 'ਚ, ਘਰ 'ਚ ਸਾਰਾ ਪਾਣੀ ਵੜ ਗਿਆ ਸੜਕ ਦਾ ਜੀ। ਨੂੰਹਾਂ 'ਚ ਪਾਣੀ ਪੈ ਗਿਆ, ਮਕਾਨ ਬਹਿ ਗਿਆ ਜੀ ਮੇਰਾ ਜੀ। ਮੈਂ ਗਰੀਬ ਬੰਦਾ, ਕੋਈ ਮੇਰੇ ਕੋਲ ਆਪਦੇ ਕੋਲ ਕਰਨ ਨੂੰ ਕੁਛ ਨਹੀਂ ਹੈਗਾ ਜੀ। ਸਹਾਇਤਾ ਕੀਤੀ ਜਾਵੇ। ਇੱਕ ਤਾਂ ਮੀਂਹ ਪੈ ਜਾਂਦਾ, ਇਹ ਸੜਕ 'ਤੇ ਪਾਣੀ ਖੜਾ ਰਹਿੰਦਾ, ਹਫ਼ਤਾ ਹਫ਼ਤਾ ਖੜਾ ਰਹਿੰਦਾ ਜੀ। ਹੁਣ ਪਾਣੀ ਖੜਾ ਜੀ, ਮੁਸ਼ਕ ਮਾਰੀ ਜਾਂਦੀ ਹੈ ਜੀ, ਸਾਡੇ ਹਣ ਮਾਰਦੇ ਜੀ। ਜੇ ਪਾਣੀ ਨਿਕਲੇ ਮੈਂ ਕੁਛ ਸਿਰ ਮੂੰਹ ਸਿਰ ਕਰਾਂ ਮੈਂ ਘਰ ਦਾ ਜੀ।
ਤੁਹਾਨੂੰ ਲੱਗਦਾ ਨਹੀਂ ਬਿਮਾਰੀਆਂ ਫੈਲ ਜਾਣਗੀਆਂ?
ਮੱਛਰ ਹੋ ਰਹੇ, ਡੇਂਗੂ ਹੋਣ ਦੀ ਖਤਰਾ ਰਹਿੰਦਾ ਜੀ, ਮੁਸ਼ਕ ਮਾਰੀ ਜਾਂਦੀ ਹੈ ਜੀ।
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ।
ਕਹਿ ਰਹੇ ਆ ਸਰਕਾਰ, ਪਾਣੀ ਨਿਕਲਦਾ ਨਹੀਂ ਰਿਹਾ। ਕਿਤੋਂ ਮੀਂਹ ਪੈ ਜਾਂਦਾ, ਇੱਕ ਮੀਂਹ ਪੈ ਜਾਂਦਾ, ਉੱਥੇ ਪਾਣੀ ਖੜ ਜਾਂਦਾ ਜੀ ਇਹਦੇ। ਤੇ ਕਾਰੋਬਾਰ ਸਾਰੇ ਬੰਦ ਹੋਏ ਪਏ ਨੇ, ਦੁਕਾਨਾਂ ਬੰਦ ਹੋਈਆਂ। ਮੇਰਾ ਮਕਾਨ ਪਿੱਛੇ ਹੀ, ਜਾ ਕੇ ਦੇਖ ਲਓ ਜੀ, ਸੜਕ ਦਾ ਪਾਣੀ ਸਾਰਾ ਅੰਦਰ ਗਿਆ ਜੀ। 2-2 ਫੁੱਟ ਪਾਣੀ ਚੜ੍ਹ ਗਿਆ ਜੀ ਅੰਦਰ ਜੀ। ਨੂੰਹਾਂ 'ਚ ਪਾਣੀ ਪੈ ਗਿਆ, ਮਕਾਨ ਸਾਰਾ ਬਹਿ ਗਿਆ ਜੀ ਮੇਰਾ ਜੀ।
ਗੁਰਦੁਆਰਾ ਰੋਡ ਤੇ ਜਿੱਥੋਂ ਇਹ ਮੇਨ ਰੋਡ ਤੋਂ ਇੰਟਰ ਹੁੰਦੀ ਹੈ, ਉੱਥੇ ਖੜੇ ਆ। 24 ਤਰੀਕ ਦਾ ਮੀਂਹ ਪੈਣ ਲੱਗਿਆ ਤੇ ਅੱਜ 29 ਤਰੀਕ ਹੋ ਗਈ। ਸਾਰੀ ਭਿੱਖੀ ਦੇ ਵਿੱਚ ਪਾਣੀ ਸੀ, ਪੂਰੇ ਪੰਜਾਬ ਦੇ ਸ਼ਹਿਰਾਂ 'ਚ ਹੀ ਪਾਣੀ ਸੀ, ਪਰ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈ, ਇਕੱਲਾ ਭਿੱਖੀ ਦੇ ਹੀ ਨਹੀਂ, ਕਿਉਂਕਿ ਇੱਥੇ ਭਿੱਖੀ ਦੇ ਵਿੱਚ ਇਸੇ ਰੋਡ ਦੇ ਉੱਤੇ ਕਿਸ਼ਤੀ ਚਲਾਈ ਗਈ ਸੀ, ਜਿਹਦੇ 'ਚ ਸਾਡੇ ਮੁਤਬਰ ਬੰਦੇ ਵੀ ਤੇ ਪ੍ਰਸ਼ਾਸਨ ਵੀ ਬੈਠ ਕੇ ਗੇੜੇ ਦਿੱਤੇ ਸੀ ਤੇ ਵਿੱਚ ਵਿੱਚ ਹੱਸ ਕੇ ਲੋਕਾਂ ਨੇ ਗੱਲਾਂ ਕਰੀਆਂ, ਹਾਂ ਭਿੱਖੀ 'ਚ ਕਿਸ਼ਤੀਆਂ ਚੱਲ ਪਈਆਂ, ਜਿਵੇਂ ਕੋਈ ਇਹ ਮਜ਼ਾਕ ਹੋਵੇ। ਜਿਨ੍ਹਾਂ ਦੇ ਘਰ ਢਹਿ ਰਹੇ ਨੇ ਜਾਂ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਜਿਨ੍ਹਾਂ ਦੇ ਸਿਰ ਕਰਜ਼ਾ ਹੈ, ਜਿਹੜਾ ਨਾ ਮਕਾਨ ਬਣਾ ਸਕਦਾ ਨਾ ਦੁਕਾਨ ਬਣਾ ਸਕਦਾ ਜੇ ਢਹਿ ਗਈ, ਤੇ ਨਾ ਉਹਦਾ ਕਰਜ਼ਾ ਉਤਰੇ, ਤੇ ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ, ਸਰਕਾਰ ਚੁੱਪ ਹੈ ਵੀ ਕਿਸੇ ਨੂੰ ਕੀ ਮੁਆਵਜ਼ਾ ਦੇਊਗੀ। ਪਹਿਲਾਂ ਵੀ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ ਤੇ ਬੱਕਰੀ ਮਰੀ ਦੇ ਵੀ ਪੈਸੇ ਦੇਊਂਗਾ, ਪਰ ਮਿਲਿਆ ਕਿਸੇ ਨੂੰ ਕੁਛ ਨਹੀਂ ਸੀ। ਉਹੀ 6800 ਰੁਪਈਆ ਜਿਹੜਾ ਕੇਂਦਰ ਵੱਲੋਂ ਆਇਆ ਸੀ ਉਹੀ ਦਿੱਤਾ ਸੀ, ਇਹਨਾਂ ਨੇ ਠਿਆਨੀ ਨਹੀਂ ਦਿੱਤੀ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਭੀਖੀ ਦੇ ਵਿੱਚ ਕਿਤੇ ਰੋੜਾ ਨਹੀਂ ਲੱਗਿਆ, ਕੋਈ ਪੁਲੀ ਨਹੀਂ ਬਣੀ, ਕੋਈ ਸੜਕ ਨਹੀਂ ਬਣੀ। ਇਹ ਨਹੀਂ ਹੈਗਾ ਵੀ ਪਾਣੀ ਪਹਿਲਾਂ ਨਹੀਂ ਭੀਖੀ 'ਚ ਖੜ੍ਹਦਾ ਸੀ, ਪਹਿਲਾਂ ਵੀ ਖੜ੍ਹਦਾ ਸੀ, ਪਰ ਇਹ ਸਰਕਾਰ ਜਿਹੜੀ ਪਿਛਲੀਆਂ ਦੀ ਆਲੋਚਨਾ ਕਰਕੇ ਬਣੀ ਸੀ ਤਾਂ ਇਹਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸੀ। ਜਿਹੜਾ ਕਹਿੰਦਾ ਵੀ ਪਹਿਲਾਂ ਵਾਲੇ ਤਾਂ ਊਂ ਹੀ ਕਹਿੰਦੇ ਸੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ। ਖਜ਼ਾਨਾ ਕਦੇ ਖਾਲੀ ਹੁੰਦਾ ਹੀ ਨਹੀਂ ਤੇ ਖਜ਼ਾਨਾ ਭਰਿਆ ਹੋਇਆ। ਫਿਰ ਜੇ ਭਰਿਆ ਹੋਇਆ ਭਾਈ, ਫਿਰ ਰਹਿੰਦੀਆਂ ਮੰਗਾਂ ਤੂੰ ਪੂਰੀਆਂ ਕਰਦੇ। ਤੂੰ ਭਾਈ ਆਹ ਅਵਾਰਾ ਪਸ਼ੂਆਂ ਨੂੰ ਛੱਡਿਆ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰ ਲੈ, ਕੋਈ ਮੇਨ ਗਲੀਆਂ ਨਾਲੀਆਂ ਨੇ ਜਿਹੜੀਆਂ ਉਹ ਬਣ ਜਾਣ, 70 ਸਾਲਾਂ ਤੋਂ ਇਹੀ ਬਣ ਰਹੀਆਂ ਨੇ। ਤੁਸੀਂ ਤਾਂ ਇਕੱਲਾ ਮੰਨ ਲਓ ਗੱਲਾਂ ਦਾ ਕੜਾਹ ਕਰਨ ਤੋਂ ਬਿਨਾਂ ਭਗਵੰਤ ਮਾਨ ਜੀ ਕੁਛ ਕੀਤਾ ਹੀ ਨਹੀਂ। ਮੈਨੂੰ ਲੱਗਦਾ ਗੱਪੀ ਪਹਿਲਾਂ ਸੁਖਬੀਰ ਬਾਦਲ ਨੂੰ ਕਹਿੰਦੇ ਹੁੰਦੇ ਸੀ, ਇਹ ਉਹਦਾ ਗੱਪਾਂ 'ਚ ਮੈਨੂੰ ਲੱਗਦਾ ਭਗਵੰਤ ਮਾਨ ਪਿਓ ਸਾਬਤ ਹੋ ਗਿਆ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਮਾਨ ਸਰਕਾਰ ਨੂੰ ਵੀ ਇਹ ਇਕੱਲਾ ਭੀਖੀ ਦਾ ਮਸਲਾ ਨਹੀਂ, ਇੱਥੋਂ ਦੇ ਚਾਹੇ ਨਗਰ ਪੰਚਾਇਤ ਦੇ ਕੁਛ ਸਾਡੇ ਸਾਥੀ ਜਿਹੜੇ ਕਿਸਾਨ MC ਨੇ ਜਾਂ ਪ੍ਰਧਾਨ ਨੇ ਉਹ ਲੱਗੇ ਹੋਏ ਨੇ, ਪਰ ਜਦੋਂ ਕਮੇਟੀ ਦੇ ਕੋਲੇ ਪੈਸੇ ਹੀ ਨਹੀਂ ਹੈਗਾ, ਸਰਕਾਰ ਨੇ ਕੋਈ ਗ੍ਰਾਂਟ ਭੇਜੀ ਨਹੀਂ, ਤਾਂ ਇਹ ਠੋਸ ਪ੍ਰਬੰਧ ਕਿਵੇਂ ਹੋ ਸਕਣਗੇ? ਚਲੋ ਐਤਕੀ ਤਾਂ ਇੱਕ ਹਫ਼ਤੇ ਦਾ ਹੋਰ ਪੰਜਾਬ ਦੇ ਵਿੱਚ ਅਲਰਟ ਹੈ, ਲੋਕ ਔਖੇ ਸੌਖੇ ਕੱਟ ਲੈਣਗੇ। ਗਾਹਾਂ ਵਾਸਤੇ ਜੇ ਸਰਕਾਰ ਯੋਜਨਾ ਬਣਾਵੇ, ਨਾਲੇ ਨਹਿਰਾਂ ਸੂਏ ਕੱਸੀਆਂ ਪਹਿਲਾਂ ਸਾਫ਼ ਕਰ ਲਏ, ਡੈਮਾਂ ਨੂੰ ਉਸ ਢੰਗ ਨਾਲ ਭਰਿਆ ਜਾਵੇ ਤਾਂ ਕਿ ਇੱਕਦਮ ਫਲੱਡ ਗੇਟ ਚੱਕਣੇ ਨਾ ਪੈਣ। ਸੋ ਇਸ ਪੰਜਾਬ ਨੂੰ ਡੁੱਬਣੋਂ ਬਚਾਇਆ ਜਾ ਸਕਦਾ। ਆਹ ਜਿਹੜੇ ਸਾਥੀ ਇੱਥੇ ਸ਼ਰਾਰਤਾਂ ਕਰਦੇ ਸੀਗੇ ਵੀ ਕਿਸ਼ਤੀ ਆ ਗਈ ਜੀ ਭੀਖੀ ਦੇ ਵਿੱਚ, ਆਹ ਪਾਣੀ ਕਾਲਾ ਹੋ ਗਿਆ, ਸੜਾਂਦ ਮਾਰਦੀ ਹੈ ਤੇ ਹੁਣ ਬਿਮਾਰੀਆਂ ਵੀ ਲੱਗਣਗੀਆਂ, ਤੇ ਕਿਹੜੀ ਡਾਕਟਰਾਂ ਦੀ ਟੀਮ ਆ ਕੇ ਚੈੱਕ ਕਰਕੇ ਗਈ ਹੈ ਭੀਖੀ ਦੇ ਵਿੱਚ? ਜ਼ਿਲ੍ਹਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਦੇਖੋ ਸਰ, ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜੀ ਅਸੀਂ ਹੁਣ ਜ਼ਿਆਦਾ ਹੜ੍ਹ ਆਉਣ ਕਰਕੇ ਜਾਂ ਜ਼ਿਆਦਾ ਬਾਰਿਸ਼ ਹੋਣ ਕਰਕੇ ਇਹ ਇਕੱਲੀ ਭੀਖੀ ਦੀ ਪ੍ਰੋਬਲਮ ਨਹੀਂ, ਕਈ ਹੋਰ ਵੀ ਸ਼ਹਿਰਾਂ ਦੀ ਹੈਗੀ। ਬਟ ਜਿਹੜੀ ਤੁਸੀਂ ਗੱਲ ਹੁਣ ਮੈਨੂੰ ਸਵਾਲ ਕੀਤਾ, ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਛੱਪੜ ਦਾ ਪਾਣੀ ਆ ਜਾਂ ਜੋ ਬਲੋਕੇਜ ਹੋਈ ਉਹਦੇ ਵਾਸਤੇ ਅਸੀਂ ਜੈਟਿੰਗ ਮਸ਼ੀਨ ਮੰਗਵਾਈ ਹੋਈ ਹੈ। ਇਹ ਜਿਹੜੇ ਸੀਵਰੇਜ ਦੇ ਬੋਰਡ ਦੇ ਕਾਮੇ ਨੇ ਉਹ ਗਏ ਨੇ ਹੜਤਾਲ 'ਤੇ। ਮੈਂ ਉਹਨਾਂ ਨਾਲ 2-3 ਵਾਰ ਗੱਲਬਾਤ ਕਰ ਚੁੱਕਿਆ ਵੀ ਤੁਸੀਂ ਬਲੋਕੇਜ ਦੀ ਜਿੰਨੀ ਕੁ ਪਾਈਪ ਹੈਗੀ ਉਹਨੂੰ ਕੱਢੋ, ਤੇ ਅਸੀਂ ਆਪਣੇ ਬਰਮੇ ਵੀ ਲਾ ਚੁੱਕੇ ਹਾਂ। ਇਹ ਪਾਣੀ ਦਾ ਲੇਵਲ ਵੀ ਘਟਿਆ, ਅਸੀਂ ਦੌਰਾ ਵੀ ਕੀਤਾ ਸੀ, ਪਾਣੀ ਦਾ ਲੇਵਲ ਵੀ ਘਟਵਾ ਲਿਆ ਤੇ ਜਿਹੜੇ ਭੀਖੀ ਸ਼ਹਿਰ ਦੇ ਜਿਹੜੇ ਹੋਰ ਗਲੀਆਂ ਨੇ ਉੱਥੇ ਪਾਣੀ ਘੱਟ ਹੋ ਗਿਆ। ਸਾਡੇ ਪ੍ਰਧਾਨ ਜੀ ਅਸੀਂ ਮਸ਼ੀਨਾਂ ਲਾ ਕੇ, JCB ਲਾ ਕੇ ਪਾਣੀ ਦੀ ਨਿਕਾਸੀ ਕਰ ਰਹੇ ਹਾਂ। ਅਗਲੀ ਵਾਰ ਅਸੀਂ ਕੋਈ ਦਿੱਕਤ ਨਹੀਂ ਆਉਣ ਦਿੰਦੇ। ਹੁਣ ਜਿੰਨਾ ਪਾਣੀ ਅਸੀਂ 2 ਦਿਨਾਂ ਦੇ ਵਿੱਚ ਸਾਰਾ ਕਲੀਅਰ ਕਰ ਦਾਂਗੇ ਤੇ ਜਿਹੜੀ ਇਹਦੇ ਵਿੱਚ ਬਲੋਕੇਜ ਹੈਗੀ ਹੈ ਉਹ ਸੀਵਰੇਜ ਬੋਰਡ ਦੇ ਜਿਹੜੇ ਕਰਮਚਾਰੀ ਜਿਹੜੇ ਹੜਤਾਲ 'ਤੇ ਜਿਹੜੇ ਉਹ ਵੀ ਵਾਪਸ ਆ ਜਾਣਗੇ, ਅਸੀਂ ਸਾਰਾ ਨੋਰਮਲ ਕਰ ਦਾਂਗੇ ਜੀ ਬਿਲਕੁਲ।
ਇਹ ਸਭ ਲੱਗਦਾ ਨਹੀਂ ਹੈਗਾ ਜੇ ਨਾਲਿਆਂ ਦੀ ਸਫਾਈ ਪਹਿਲਾਂ ਕਰਵਾਈ ਹੁੰਦੀ, ਅੱਜ ਇਹ ਦਿਨ ਦੇਖਣੇ ਨਾ ਪੈਂਦੇ।
ਦੇਖੋ ਇਹ ਗੱਲ, ਇਹ ਫਿਰ ਮੈਂ ਇਸ ਗੱਲ ਨੂੰ ਰਿਪੀਟ ਕਰ ਰਿਹਾ ਕਿ ਜਿਹੜੇ ਸੀਵਰੇਜ ਬੋਰਡ ਦੇ ਜਿਹੜੇ ਕੰਮ ਨੇ ਇਹ 2-1.5 ਮਹੀਨੇ ਤੋਂ ਹੜਤਾਲ 'ਤੇ ਚੱਲ ਰਹੇ ਨੇ। ਜੇ ਸਾਨੂੰ ਡੇਢ ਮਹੀਨੇ ਤੋਂ ਹੁੰਦੇ ਤਾਂ ਅਸੀਂ ਸਾਰਾ ਸਾਫ਼ ਕਰਵਾ ਦਿੰਦੇ। ਇਹ ਸੀਵਰੇਜ ਬੋਰਡ ਦੀ ਜ਼ਿੰਮੇਵਾਰੀ ਹੈ, ਕਿਉਂਕਿ ਸੀਵਰੇਜ ਨੂੰ ਸਾਫ਼ ਕਰਨਾ, ਅਸੀਂ ਇਹਨੂੰ ਟੈਂਡਰ ਲਵਾ ਕੇ ਕਰਵਾਉਣੇ, ਕਦੇ ਵੀ ਕਰਵਾਉਣੇ, ਅਸੀਂ ਸਾਰੀ ਪੇਮੈਂਟ ਇਹਨਾਂ ਨੂੰ ਕਰਦੇ ਹਾਂ। ਬਟ ਇਹ ਹੁਣ ਹੜਤਾਲ 'ਤੇ ਚਲੇ ਗਏ, ਸਾਨੂੰ ਮਹੀਨਾ ਡੇਢ ਮਹੀਨਾ ਨਾਲ ਕੰਟੈਕਟ ਕਰਦੇ ਨੂੰ ਵੀ ਸਾਨੂੰ ਬੰਦੇ ਦਿਓ, ਬਟ ਇਹ ਕੋਈ ਸਾਡੀ ਹਲੇ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਹੈਗੀ। ਪਰ ਅਸੀਂ ਆਪਣੇ ਲੈਵਲ ਦੇ ਉੱਤੇ ਆਪਣੀ ਟੀਮ ਨੂੰ ਲੈ ਕੇ ਅਸੀਂ ਪਾਣੀ ਦੀ ਨਿਕਾਸੀ ਕਰ ਰਹੇ ਹਾਂ ਅਤੇ ਜੋ ਵੀ ਸਾਡੇ ਵੱਲੋਂ ਹੁੰਦਾ ਅਸੀਂ ਕੋਸ਼ਿਸ਼ਾਂ ਜਾਰੀ ਕਰ ਰਹੇ ਹਾਂ।
ਜੀ ਸਰ, ਕਿੰਨੇ ਕੁ ਦਿਨਾਂ ਦੇ ਵਿੱਚ ਇਹ ਪਾਣੀ ਕਲੀਅਰ ਹੋ ਜਾਊਗਾ?
ਦੇਖੋ, 2-3 ਦਿਨ ਤਾਂ ਲੱਗ ਹੀ ਜਾਣਗੇ, 2-3 ਦਿਨ ਰੋਜ਼ ਅਸੀਂ ਸਾਰਾ ਪਾਣੀ ਸਫਾਈ ਕਰ ਦਾਂਗੇ।